ਜੀ ਕੰਨਾ ਹਾਂਜੀ ਕਿਨਾ ਜੀ ਮੇਰਾ ਨਾਮ ਅਵਿਨਾਸ਼ ਕੁਮਾਰ ਹੈ ਜੀ ਕੀ ਹੈ ਜੀ ਤੁਹਾਡਾ ਦੁਕਾਨ ਤੇ ਜੀ ਮੇਰੇ ਚੋਰੀ ਹੋ ਗਈ ਸਰ ਰਾਤੀ ਸ਼ਟਰ ਦੇ ਤਾਲੇ ਤੋੜ ਕੇ ਤੇ ਅੰਦਰੋਂ ਚੋਰੀ ਕਰਕੇ ਲੈ ਗਏ ਜੀ ਮੇਰਾ ਕੈਸ਼ ਕੀ ਕੀ ਨੁਕਸਾਨ ਹੋਇਆ ਤੁਹਾਡਾ ਜੀ ਮੇਰਾ ਕੈਸ਼ ਤੇ ਨੁਕਸਾਨ ਹੋਇਆ ਜੀ ਇੱਥੇ ਮੈਂ ਐਮਰਜੈਂਸੀ ਰੱਖੇਦੇ ਹਣ ਆਪਣੇ ਪੈਸੇ ਸੁੱਖ ਸੁਖ ਵਾਸਤੇ ਆਪ ਕਮੇਟੀ ਦੇ ਪੈਸੇ ਹਣ ਕੁਝ ਪੈਸੇ ਤੇ ਹੁਣ ਮੈਨੂੰ ਅਨੁਮਾਨ ਨਹੀਂ ਕਿਨੇ ਕ ਪੈਸੇ ਮੈਂ ਅਲੱਗ ਵੀ ਰੱਖੇਦੇ ਹਣ ਤੇ ਇੱਕ ਗੋਲਗ ਲਾਈਦੀ ਸੀ ਉਹ ਦਸ਼ੌਂਤ ਗੱਡੀ ਰਾਹੀ ਉਹ ਵੀ ਸਾਲ 1.5 ਸਾਲ ਤੋਂ ਉੱਪਰ ਹੋ ਗਿਆ ਰਹੀ ਉਹ ਵੀ ਗੋਲ ਕੀ ਲੈ ਗਏ ਨਾਲ ਨਾਲ ਦੋ ਬੈਗ ਲੈ ਗਏ ਨੇ ਜਿਹੜੇ ਤਨੀਆ ਵਾਲੇ ਬੈਗ ਹੁੰਦੇ ਨੇ ਉਹਦੇ ਵਿੱਚ ਲੇਡੀ ਪਰਸ ਹਨ ਉਹਦੇ ਵਿੱਚ ਮੇਰੇ ਪੈਸੇ ਹਨ ਦੋ ਤਿੰਨ ਪਰਸਾਂ ਵਿੱਚ ਛੋਟੇ ਛੋਟੇ ਮੇਰੀ ਕਲੀਨਿਕ ਹੈਗੀ ਸਰ ਆਰਐਮਪੀ ਡਾਕਟਰਾਂ ਮੈਂ ਤੇ ਚੋਰੀ ਕਿੰਨੇ ਵੇਲੇ ਤੁਹਾਨੂੰ ਕਿਤਾ ਬੋਲ ਇਹ ਕੋਈ ਮੈਨੂੰ ਗੋਰਖੇ ਨੇ ਫੋਨ ਕੀਤਾ ਹੈ ਸਵੇਰੇ ਕੋਈ 4:00 ਵਜੇ ਕਿ ਇਸ ਨਾਲ ਤੁਹਾਡੇ ਤਾਲੇ ਤੋੜ ਗਏ ਨੇ ਜੀ ਤੇ ਤੁਸੀਂ ਆਓ ਜਲਦੀ ਤੇ ਮੇਰਾ ਘਰ ਉਧਰ ਗੁਰਦਰਾ ਕਨਸਾ ਕੋਲੇ ਅਚਲੀ ਗੇਟ ਦੇ ਅੰਦਰ ਕੋਈ ਫੁਟੇਜ ਹੈ ਸੀਸੀਟੀਵੀ ਫੁਟੋ ਹੈ ਹਾਂ ਜੀ ਇੱਕ ਆਈ ਹੈ ਥੜੀ ਸਾਰੇ ਉਹਦੀ ਪਛਾਣ ਨਹੀਂ ਹੋ ਰਹੀ ਲੇਕਿਨ ਬੰਦਾ ਚਲਦਾ ਨਜ਼ਰ ਆ ਰਿਹਾ ਕਿੰਨੇ ਬੰਦੇ ਸੀ ਇਹ ਸਿੰਗਲ ਹੀ ਹੈ ਜੀ ਕੋਈ ਬੰਦਾ ਚਲਦਾ ਆਂਦਾ ਜਾਂਦਾ ਨਜ਼ਰ ਆ ਰਿਹਾ ਜੀ ਜਿੰਨ ਚਾਰਸਾ ਜੀ ਮੁਕੀਵਲੇ ਚੋਰੀ ਹੋਈ ਵਰਤੋ ਇਹਦੇ ਚ ਨਾ ਇੱਕ ਅਵਨਾਸ਼ ਕੁਮਾਰ ਜੀ ਸਨ ਆਫ ਕਰਤਾਰ ਚੰਦ ਵਾਸੀ ਬਟਾਲਾ ਦੇ ਨੇ ਜਿਨ੍ਹਾਂ ਨੇ ਇੱਕ ਲਿਖਤੀ ਰੂਪ ਚ ਦਰਖਾਸਤ ਦਿੱਤੀ ਹੈ ਕਿ ਬੀਤੀ ਰਾਤ ਦੌਰਾਨ ਸਾਡੇ ਜਿਹੜਾ ਕਲੀਨਿਕ ਹੈ ਮੇਰਾ ਉਦੇ ਵਿੱਚ ਕੋਈ ਅਨਨਾਉਣ ਬੰਦਿਆਂ ਨੇ ਵੜ ਕੇ ਚੋਰੀ ਕਰ ਲਈ ਜਿਹਦੇ ਵਿੱਚ ਕੋਈ ਸਾਡਾ ਕੈਸ਼ ਵੀ ਹੈ ਤੇ ਹੋਰ ਵੀ ਕੋਈ ਜਿਹੜੀਆਂ ਚੀਜ਼ਾਂ ਜਿਹਾਨੂੰ ਕਲੀਅਰ ਪਤਾ ਨਹੀਂ ਚੈੱਕ ਕਰਨ ਤੋਂ ਬਾਅਦ ਜਿਹੜੇ ਉਸ ਬੰਦ ਵਿੱਚ ਲਿਖਤੀ ਦਰਖਾਸਤ ਤੇ ਆਪਾਂ ਜਾ ਕੇ ਮੌਕਾ ਵੇਖ ਕੇ ਜਿਹੜੀ ਕਾਰਵਾਈ ਸ਼ੁਰੂ ਕਰਦਣ ਲੱਗੇ ਆ ਜੋ ਵੀ ਤੱਤ ਸਾਹਮਣੇ ਆਉਣਗੇ ਉਹਨਾਂ ਦੇ ਆਧਾਰ ਦੇ ਉੱਤੇ ਬਕਾਇਦਾ ਜਿਹੜਾ ਦੋਸ਼ੀਆਂ ਦੀ ਭਾਲ ਕਰਕੇ ਉਹਨਾਂ ਨੂੰ ਖਿਲਾਫ ਨੂੰ ਕਰਨ ਲੱਗ। ਸ੍ਰੀ ਠੀਕ ਹੈ। ਸ੍ਰੀ ਵੀ ਕੈਮਰੇ ਦੀ ਫੁਟੇਜ ਹੈ ਹਾਸਲ ਕੀਤੀ ਜਾਵੇਗੀ ਪਰ ਲੇਕਿਨ ਅਜੇ ਤੱਕ ਮੇਰੇ ਕੋਲ ਨਹੀਂ ਪਹੁੰਚੀ ਸਿਰਫ ਲਿਖਤੀ ਦਰਖਾਸਤ ਮੇਰੇ ਕੋਲ ਆਈ ਹੈ। ਉਹਦੇ ਅਧਾਰ ਤੇ ਮੈਂ ਮੌਕੇ ਤੇ ਜਾ ਰਿਹਾ। ਕੀ ਰਾਜੀ? ਮਨੀਸ਼ ਕੁਮਾਰ ਜੀ। ਕਈ ਦੁਕਾਨਾਂ ਤੇ ਕੀ ਹੋਇਆ ਤੁਹਾਡੀ ਦੁਕਾਨ? ਜਨਰਲ ਸਟੋਰ ਨਾਲ ਟੈਲੀਕਮ ਜੀ ਆਪਣਾ ਰਾਤੀ ਚੋਰੀ ਹੋਈ ਜੇ। ਸਾਨੂੰ ਫੋਨ ਕੀਤਾ ਗੋਰਖ ਨੇ 3:46 ਮਿੰਟ ਤੇ। ਇਹ ਮੌਕੇ ਆ ਕੇ ਵੇਖਿਆ ਤੇ ਆਪਣਾ ਗਲੇ ਟੁੱਟਿਆ ਹੋਈ ਤੇ ਕੈਸ਼ ਚੋਰੀ ਹੋਇਆ ਸਾਡਾ। ਨਵਾਂ ਕੋਈ ਕੈਸ਼ ਦਾ ਲਗਭਗ ਵੇਖਣਾ ਪੈਣਾ ਬਾਕੀ ਕਾਪੀ ਜੋ ਨੋਟ ਕਰੀਦਾ ਕਿੰਨੇ ਕਿਆ ਹੋਇਆ ਚੋਰੀਤ ਹੋਰ ਕੀ ਕੀ ਹੋਇਆ ਚੋਰੀ ਜੀ ਉਹ ਨਰਜੀ ਡਰਿੰਕਾਂ ਲੱਗੀਆਂ ਫ੍ਰਿਜ ਉਹ ਕੱਢ ਕੇ ਲੱਗੇ ਜੇ ਕੋਈ ਸੀਸੀਟੀਵੀ ਜਾਂ ਕੁਝ ਕਮਿਡਿਟ ਕੀਤੀ ਹਾਂਜੀ ਹਾਂਜੀ ਕੀਤੀ ਹੈ ਜੀ ਕੋਈ ਸੀਸੀਟੀਵੀ ਫੋਟੋ ਆਈ ਸਭ ਨੇ ਆਈ ਪਰ ਕਲੀਅਰ ਨਹੀਂ ਆਈ ਜੀ ਬੰਦਾ ਕਲੀਅਰ ਨਹੀਂ ਹੈਗਾ ਜੀ